ਤਾਜ਼ਾ ਮਾਮਲਾ ਫਿਰੋਜ਼ਪੁਰ ਤੋਂ ਸਾਹਮਣੇ ਆਇਆ ਹੈ, ਜਿੱਥੇ ਫਾਜ਼ਿਲਕਾ ਦੇ ਇੱਕ ਵਿਅਕਤੀ ਨੇ ਫਿਰੋਜ਼ਪੁਰ ਦੀ ਇੱਕ car_agency ਤੋਂ ਨਵੀਂ ਕਾਰ ਖਰੀਦੀ ਸੀ ਤੇ ਹੁਣ ਖਰੀਦਦਾਰ ਨੇ car_agency ਵਾਲਿਆਂ ਦੇ ਉੱਪਰ ਧੋਖਾਧੜੀ ਯਾਨੀ ਕਿ ਠੱਗੀ ਦੇ ਆਰੋਪ ਲਗਾਏ ਹਨ। ਜਾਣਕਾਰੀ ਮੁਤਾਬਕ ਦੱਸ ਦਈਏ ਕਿ ਕੁਝ ਸਮਾਂ ਪਹਿਲਾਂ ਪ੍ਰਿੰਸ ਨਾਮ ਦਾ ਵਿਅਕਤੀ, ਜੋ ਫਾਜ਼ਿਲਕਾ ਦਾ ਰਹਿਣ ਵਾਲਾ ਹੈ, ਉਸਨੇ deep_tata_motors, ਜੋ ਮੋਗਾ ਰੋਡ ਫਿਰੋਜ਼ਪੁਰ ਵਿਖੇ ਸਥਿਤ ਏਜੰਸੀ ਹੈ, ਉਹਨਾਂ ਪਾਸੋਂ ਇੱਕ ਟਾਟਾ ਕੰਪਨੀ ਦੀ ਨਵੀਂ ਹੈਰੀਅਰ ਕਾਰ, ਜਿਸ ਦੀ ਕੀਮਤ ਲਗਭਗ 20 ਲੱਖ ਦੇ ਆਸ-ਪਾਸ ਦੱਸੀ ਜਾ ਰਹੀ ਹੈ, ਉਹ ਖਰੀਦੀ ਸੀ। ਪਰ ਅਚਾਨਕ ਥੋੜ੍ਹੇ ਦਿਨਾਂ ਬਾਅਦ ਹੀ ਨਵੀਂ ਕਾਰ ਦੇ ਇੰਜਨ 'ਚ ਕੋਈ ਪ੍ਰੋਬਲਮ ਆ ਗਈ ਅਤੇ ਕਾਰ ਨੂੰ ਏਜੰਸੀ ਵਾਲਿਆਂ ਦੇ ਕਹਿਣ ਤੇ ਏਜੰਸੀ 'ਚ ਹੀ ਖੜ੍ਹਾ ਕਰ ਦਿੱਤਾ। ਪਰ ਹੁਣ ਕੁਝ ਸਮਾਂ ਬੀਤਣ ਤੇ ਏਜੰਸੀ ਵਾਲਿਆਂ ਨੇ ਕੋਈ ਵੀ ਮਸਲਾ ਹੱਲ ਨਹੀਂ ਕੀਤਾ ਅਤੇ ਨਾ ਹੀ ਕੋਈ ਗੱਲ ਸੁਣ ਰਹੇ ਹਨ। ਕਾਰ ਮਾਲਕ ਨੇ ਦੱਸਿਆ ਕਿ ਜਦ ਉਹਨਾਂ ਨੇ ਚੰਗੀ ਤਰ੍ਹਾਂ ਕਾਰ ਨੂੰ ਦੇਖਿਆ ਤਾਂ ਕਾਰ ਦੇ ਹੇਠਲੇ ਪਾਸੇ ਜੰਗਾਲ ਵਗੈਰਾ ਲੱਗਾ ਹੋਇਆ ਸੀ ਅਤੇ ਕਾਗਜ਼ਾਂ ਪੱਤਰਾਂ ਦੇ ਵਿੱਚ ਵੀ ਉਹ ਕਾਰ ਪਹਿਲਾਂ ਹੀ ਕਿਸੇ ਹੋਰ ਵਿਅਕਤੀ ਦੇ ਨਾਮ ਤੇ ਵੇਚੀ ਗਈ ਸੀ, ਪਰ ਏਜੰਸੀ ਵਾਲਿਆਂ ਨੇ ਪੁਰਾਣੀ ਕਾਰ ਨੂੰ ਰਿਪੇਅਰ ਕਰਕੇ ਸਾਨੂੰ ਇਹ ਕਾਰ ਵੇਚੀ ਸੀ। ਕਾਰ ਮਾਲਕ ਨੇ ਕਿਹਾ ਕਿ ਨਵੀਂ ਕਾਰ ਕਹਿ ਕੇ ਮੇਰੇ ਨਾਲ ਬਹੁਤ ਵੱਡਾ ਏਜੰਸੀ ਵਾਲਿਆਂ ਨੇ ਧੋਖਾ ਕੀਤਾ ਹੈ। ਤਾਂ ਹੁਣ ਇਸ ਮਸਲੇ ਨੂੰ ਲੈ ਕੇ ਭਾਰਤੀ ਕਿਸਾਨ ਯੂਨੀਅਨ ਏਕਤਾ ਡਕੌਂਦਾ ਫਾਜ਼ਿਲਕਾ ਦੀ ਇਕਾਈ ਨੇ ਫਿਰੋਜ਼ਪੁਰ ਵਿਖੇ deep_tata_motors ਏਜੰਸੀ ਦੇ ਅੱਗੇ ਧਰਨਾ ਲਗਾ ਦਿੱਤਾ ਹੈ। ਅੱਜ ਵਰ੍ਹਦੇ ਮੀਂਹ ਦੇ ਵਿੱਚ ਵੀ ਕਿਸਾਨ ਯੂਨੀਅਨ ਦਾ ਧਰਨਾ ਲਗਾਤਾਰ ਇਸੇ ਤਰ੍ਹਾਂ ਹੀ ਜਾਰੀ ਰਿਹਾ।
ਇੱਕ ਦੱਸ ਦੇਣਾ ਚਾਹੁੰਦੇ ਹਾਂ, ਸਾਡਾ ਇਤਿਹਾਸ ਹੈ, ਇਹ ਮਤ ਭੁੱਲਿਓ। ਠੀਕ ਆ, ਪਹਿਲਾਂ ਵੀ ਦੋ ਚਾਰ ਵਾਰੀ ਨਾਅਰੇ ਲਾ ਗਏ ਹੋਣਗੇ, ਧਰਨਾ ਇੱਥੇ ਰੱਖਿਆ ਹੋਊਗਾ। ਅਸੀਂ ਲੰਮੇ ਲੜਾਈਆਂ ਵੀ ਲੜਨ ਜਾਣਦੇ ਹਾਂ। ਜੇ ਸਿਕੰਦਰ ਸਿੰਘ ਮਲੂਕਾ ਮੰਤਰੀ ਹੁੰਦਾ ਸੀਗਾ, ਇੱਕ ਟੇਬਲ ਤੇ ਬੈਠ ਕੇ ਉਹ ਮਾਮਲਾ ਹੱਲ ਕਰਨਾ ਪਿਆ, ਪਰਖ ਹੋਈ ਸੀ ਸਾਡੀ। ਮੈਂ ਨਹੀਂ ਕਹਿੰਦਾ, ਜੇ ਤੁਹਾਡੀ ਰਿਸ਼ਤੇਦਾਰੀ ਪੁੱਛ ਲਓ ਤੁੰਗ ਵਾਲੀ ਦੇ ਵਿੱਚ, ਤੁੰਗ ਵਾਲੀ ਪਿੰਡ ਨੂੰ ਰਹਿੰਦੀ ਖੂੰਹਦੀ ਕਸਰ ਇੱਥੋਂ ਦੀਆਂ ਕੰਪਨੀਆਂ ਕੱਢ ਦਿੰਦੀਆਂ। ਇਹਨਾਂ ਦੇ ਭਾਅ ਦੀ ਤਾਂ ਖੇਡ ਆ, ਇਹਨਾਂ ਦੇ ਭਾਅ ਦੀ ਤਾਂ 20 ਲੱਖ 1 ਰੁਪਿਆ ਹੈ। ਹੋਊਗਾ ਵੀ ਭਾਈ, ਕੋਈ ਚੰਗਾ ਪੈਸਾ ਬਣ ਜਾਂਦਾ ਗੱਡੀਆਂ ਗੁੱਡੀਆਂ ਚੋਂ, ਨਹੀਂ ਲੱਗਦਾ ਹੋਣਾ 20 ਲੱਖ ਨੂੰ ਬਾਹਲਾ। ਸੋ ਅੱਜ ਆਪਾਂ ਇਸ ਮੋਰਚੇ ਤੇ ਬੈਠੇ ਆ, ਲੜਾਈਆਂ ਵੱਡੀਆਂ। ਪਿਛਲੇ ਸਮੇਂ 'ਚ ਪਹਿਲਵਾਨ ਦਾ ਕਿਹੋ ਜਿਹਾ ਸਿਸਟਮ ਬਣ ਚੁੱਕਾ ਦੇਖੋ।